ਪੜ੍ਹਦਾ
ਇੱਥੇ ਬਈ ਨਹੀਂ ਰੰਗ ਦਾ ਕਰਦਾ ਵੀ ਯਾਰ।
ਰੰਗ ਦਾ ਕਿੱਥੇ ਕਿੱਥੇ
ਪੜਦਾ ਕੀ ਵੀਰੇ, ਇਹ ਤਾਂ ਬਾਹਰ ਗਿਆ ਸੀਗਾ।
ਬਿਮਾਰ ਹੋ ਗਿਆ ਸੀ।
ਉਧਰ ਬਾਹਰ ਇਹ ਗਿਆ ਸੀ ਦਵਾਈ, ਉਧਰ ਇਹਦੇ ਅੰਗ ਪੈਰ ਖੜ ਗਏ ਸਾਰੇ।
ਕਿਹੜੇ ਦੇਸ਼ ਗਿਆ ਸੀ ਭੈਣੇ? ਅੱਛਾ,
ਇੱਕ ਸਾਈਡ ਖੜ ਗਈ, ਜਾਮ ਹੋ ਗਈ ਸੀ।
ਅ, ਪੂਰਾ ਪੂਰਾ ਪੈਰਾਲਾਈਸਿਸ ਹੋ ਗਿਆ ਹੈ।
ਹਾਂ, ਪੂਰਾ ਪੈਰਾਲਾਈਜ਼ ਹੋ ਗਿਆ ਜੀ।
ਅੱਛਾ ਯਾਰ,
ਹੁਣ ਫਿਰ ਇੱਥੇ ਲੱਗੇ ਆ।
ਹੁਣ ਇਹ ਇਹਦੀ ਇੱਕ ਸਾਈਡ ਫੇਰ ਖੜ ਗਈ, ਹੁਣ ਛੰਨਾ ਤੋਂ ਟੀਕੇ ਲਵਾ ਕੇ ਲਿਆਂਦੇ ਆ।
ਤੇ ਰੰਗ ਇੰਨਾ ਭੈੜਾ ਹੈ।
ਪੰਜ ਚਾਰ ਦਿਨ ਹੋ ਗਏ, ਫਿਰ ਕੰਬੀ ਜਾਂਦੀ ਹੈ ਲੱਤ।
ਹੁਣ ਸਾਰਾ ਪਾਸਾ ਹੀ ਫੇਰ ਉਹ ਹੋਇਆ ਪਿਆ।
ਅੱਛਾ, ਕਿੰਨਾ ਚਿਰ ਲਾਇਆ ਸੀ ਦੁਬਈ?
ਡੇਢ ਕੁ ਸਾਲ ਲੱਗ ਗਏ।
ਤਿੰਨ ਵਾਰੀ ਵੇਲਾ ਨਾ ਪਾਸ ਹੋ ਕੇ ਇਹ ਤਿੰਨ ਵਾਰੀ ਫੌਜ ਚੋਂ ਪਾਸ ਐਮ ਐਚ ਪਾ ਦਿੰਦੇ ਸੀ। ਆਏ ਵਾਰੀ ਅਸੀਂ ਆਖ ਦਿੰਦੇ ਸੀ ਵੀ ਚੱਲ ਪੈਸਾ ਅਸੀਂ ਪੈਸੇ ਵੀ ਲਾ ਦਿਆਂਗੇ, ਵੀ ਘਰ ਵਿੱਚ ਕੇ ਲਾ ਦਿਆਂਗੇ, ਚੱਲ ਸਾਡਾ ਮੁੰਡਾ ਉਹ ਹੋ ਜੇ। ਵਿਚਾਰੇ ਨੂੰ ਆਖਰੀ ਨੂੰ ਹਾਰ ਕੇ ਅਸੀਂ ਲਾਉਣ ਲੂਣ ਚਾ ਕੇ ਬਾਹਰ ਉਹ ਕਰਤਾ ਇਹਨੂੰ, ਤੇ ਫਿਰ ਉਧਰੋਂ ਵੀ ਆਹ ਕੁਛ ਬਣ ਗਿਆ ਇਹਦੇ ਨਾਲ।
ਤੁਸੀਂ ਦੇਖ ਲਓ ਯਾਰ, ਇਹ ਗੱਲ ਆ ਸਾਡੇ ਪਿੰਡ ਦੇ ਆ, ਤੇ ਮੁੰਡਾ ਤਿੰਨ ਵਾਰੀ ਸਾਰੀ ਫੌਜ ਦੀ ਸਾਰੀ ਛਾਤੀ 'ਚ ਸਭ ਕੁਝ ਆ ਗਿਆ ਸੀ।
ਹੈਂ,
ਐਮ ਐਚ
ਸਾਰਾ ਜਮਾ ਹੀ ਐਮ ਐਚ ਆ ਗਈ ਸਾਰਾ
ਐਮ ਐਚ ਆ ਗਈ।
ਐਮ ਐਚ ਕਾਹਦੀ ਪਾਉਂਦੇ ਸੀ?
ਹੀ।
ਕਹਿੰਦਾ,
ਦਾਗ ਸੀਗੇ, ਹੁਣ ਤਾਂ ਮਚਾ ਦੇ ਮੈਂ ਵੱਡੇ ਹੋ ਗਏ।
ਅੱਛਾ, ਐਮ ਐਚ ਕਹਿੰਦਾ ਦਾਗ ਤੇ।
ਦਾਗ ਤੇ।
ਹਾਂ।
ਚਲੋ ਮੁੰਡੇ ਨੇ ਮਿਹਨਤ ਕੀਤੀ ਯਾਰ ਇਹਨੇ, ਠੀਕ ਆ, ਫੌਜ ਦੇ ਵਿੱਚ ਲਗਭਗ ਸਾਰਾ ਕੁਝ ਕਲੀਅਰ ਤੇ ਦਾਗ ਸੀ, ਇਹ ਕਹਿੰਦਾ ਉਹਦੇ ਕਰਕੇ ਉਹ ਐਮ ਐਚ ਪਾ ਦਿੰਦੇ ਸੀ ਨਾ।
ਹਾਂਜੀ।
ਉਹ ਤੋਂ ਬਾਅਦ ਚਲੋ ਬੰਦੇ ਨੇ ਹੌਸਲਾ ਨਹੀਂ ਆ ਰਿਹਾ, ਫਿਰ ਵੀ ਮੁੰਡਾ ਯਾਰ ਦੁਬਾਰਾ ਗਿਆ ਆਪਣਾ ਡਬਈ, ਹੈ ਨਾ ਵੀਰੇ?
ਹਾਂ,
ਡਬਈ ਕਿੰਨਾ ਚਿਰ ਲਾਇਆ ਫਿਰ ਉੱਥੇ?
ਡੇਢ ਸਾਲ ਆਏ।
ਡੇਢ ਸਾਲ ਇਹਨੇ ਡਬਈ ਮਿਹਨਤ ਕੀਤੀ। ਉੱਥੇ ਜਾ ਕੇ ਤੁਹਾਨੂੰ ਪਤਾ ਮੁੰਡੇ ਨੂੰ ਅਧਰੰਗ ਹੋ ਗਿਆ, ਪੈਰਾਲਾਈਜ਼ ਪੂਰੇ ਪਾਸੇ ਨੂੰ, ਫਿਰ ਤੋਂ ਇੱਥੇ ਆਉਣਾ ਪਿਆ। ਮਤਲਬ ਕਿ ਮੈਂ ਚਾਹਣਾ ਯਾਰ ਇਹੋ ਜਿਹੇ ਨੌਜਵਾਨਾਂ ਵਾਸਤੇ ਜਿਹੜੇ ਕਿ ਜ਼ਿੰਦਗੀ ਨਾਲ ਹਮੇਸ਼ਾ ਲੜਦੇ ਰਹਿੰਦੇ ਆ, ਠੀਕ ਹੈ, ਤੇ ਸਰਕਾਰ ਨੇ ਜਾਂ ਸਾਡੇ ਐਮ ਐਲ ਏ ਨੇ, ਗਿੱਦੜਬਾਹਾ ਨੇ ਕੋਈ ਪ੍ਰਬੰਧ ਕੀਤਾ ਅੱਜ ਤੱਕ? ਜਾਂ ਬਸ ਸਿਰਫ ਇਹਨਾਂ ਨੂੰ ਆਈ ਆ ਵੀ ਮੌਕੇ 'ਤੇ ਦਸ ਦਿਨ ਸ਼ਰਾਬ ਵੰਡ ਦਿਓ, ਮੌਕੇ 'ਤੇ ਪੈਸੇ ਦੇ ਦਿਓ ਤੇ ਵੋਟਾਂ ਲੈ ਜਾਓ। ਕਾਰਨ ਆ, ਜਿਹੜਾ ਵੀ ਕੋਈ ਮੈਂਬਰ ਆਫ ਐਮ ਐਲ ਏ ਬਣਦਾ, ਉਹਦਾ ਇਹੋ ਜਿਹੇ ਨੌਜਵਾਨਾਂ ਨੂੰ ਨੂੰ ਸਪੋਰਟ ਕਰਨੀ ਬਣਦੀ ਹੈ, ਨਹੀਂ ਤਾਂ ਫਿਰ ਆਪਾਂ ਕਹਿੰਦੇ ਨਸ਼ਾ ਵੱਧ ਗਿਆ, ਕਿਉਂਕਿ ਜ਼ਿੰਦਗੀ ਦੇ ਵਿੱਚੋਂ।
ਨਹੀਂ ਕੀਤੀ ਨਹੀਂ ਵੀਰੇ, ਬਹੁਤ ਵਾਹ ਲਾਈ ਅਸੀਂ, ਕਿਸੇ ਨੇ ਸਪੋਰਟ ਨਹੀਂ ਕੀਤੀ ਸਾਡੀ। ਬਹੁਤ ਭੱਜੇ ਸੀ ਅਸੀਂ, ਬਹੁਤ ਫਰਮਾਇਸ਼ਾਂ ਵੀ ਬਹੁਤ, ਵੀ ਕੋਈ ਉਹ ਕਰ ਦਿਓ ਨਾ, ਕਿਸੇ ਨੇ ਵੀ ਨਹੀਂ ਉਹ ਕਰੇ।
ਸੋ ਮੈਂ ਇਹੀ ਕਹਿਣਾ ਚਾਹਣਾ, ਦੇਖੋ ਸਾਡੇ ਐਨ ਆਰ ਆਈ ਭਰਾਵਾਂ ਨੂੰ ਵੀ ਵੀ ਤੁਸੀਂ ਇਹੋ ਜਿਹੇ ਮੁੰਡਿਆਂ ਦਾ ਸਾਥ ਦਿਓ ਯਾਰ। ਜੇ ਕੋਈ ਬੰਦਾ ਬਿਮਾਰ ਪੈਂਦਾ, ਆਪਾਂ ਕੋਸ਼ਿਸ਼ ਕਰਾਂਗੇ ਵੀ ਸੰਸਥਾ ਬਣਾ ਕੇ ਜਿਹਦੇ 'ਚ ਇਲਾਜ ਹੋ ਸਕੇ, ਹਨਾ, ਕਿਉਂਕਿ ਪੂਰੀ ਜ਼ਿੰਦਗੀ ਦਾ ਸਵਾਲ ਆ ਬੰਦੇ ਦੀ, ਠੀਕ ਹੈ।
ਹਾਂ, ਗੱਭਰੂ ਆ ਭਰਾਵਾ, ਗਰੀਬ ਬੰਦੇ ਆਂਗੇ, ਉਹੀ ਗੱਲ ਆ, ਪਤਾ ਉਹ ਇਹੀ ਕਮਾਉਣ ਵਾਲੇ ਆ, ਕੋਈ ਘਰ ਬਾਰ ਦੇਖੋ ਸਾਡਾ ਕੀ ਹਾਲ ਆ ਸਾਡਾ, ਉਹ ਗੱਲ ਆ।
ਬਿਲਕੁਲ, ਤੁਸੀਂ ਇੱਧਰ ਦੇਖ ਲਓ, ਇੱਕ ਘਰ ਆ, ਇੱਕ ਸਰਕਾਰ ਕਹਿੰਦੀ ਅਸੀਂ ਤੁਹਾਨੂੰ ਕੋਠੇ ਦੇ ਦੇਵਾਂਗੇ, ਅਸੀਂ ਤੁਹਾਨੂੰ ਕਣ- ਦਾਲਾਂ ਦੇ ਦਿਆਂਗੇ, ਕਣਕ ਦੇ ਦਿਆਂਗੇ, ਪੈਨਸ਼ਨਾਂ ਦੇ ਦਿਆਂਗੇ।
ਹੂੰ। ਐਂ ਤਾਂ ਨਹੀਂ ਕੀ ਹਾਲ ਹੋਇਆ ਪਿਆ ਗਾ।
ਇਹਨਾਂ ਚੀਜ਼ਾਂ ਮਗਰ ਹੀ ਧਿਆਈ ਜਾਂਦੇ ਆ ਵੀ ਨਾ ਦੇਣੇ ਵੀ ਨਹੀਂ, ਸਿਰਫ ਐਤਕੀ ਵੋਟਾਂ ਵੀ ਵੋਟ, ਬਸ ਵੋਟ ਪਾ ਦਿਓ, ਕੋਈ ਨਹੀਂ ਵੋਟਾਂ ਬਾਅਦ ਕੰਮ ਸੈੱਟ ਆ ਜਾਊ, ਹਨਾ ਭੈਣੇ? ਇਹੀ ਕਹਿੰਦੇ ਆ।
ਹਾਂ ਹਾਂ, ਇਹੀ ਕਹਿੰਦੇ ਆ।
ਬਸ ਜਦੋਂ ਵੋਟ ਲੈ ਲਈ, ਉਦੋਂ ਬਾਅਦ ਨਾ ਤਾਂ ਵੋਟਾਂ ਮੰਗਣ ਵਾਲੇ ਇੱਥੇ ਆਉਂਦੇ ਆ ਤੇ ਨਾ ਜਿਹਨਾਂ ਨੂੰ ਪਾਈਆਂ ਉੱਥੇ ਆਉਂਦੇ ਆ।
ਉਹ ਕਹਿੰਦੇ ਕੋਈ ਨਹੀਂ ਭਰਾਵਾ ਕਿਸੇ ਦਾ ਕੁਛ ਕਰਦਾ।
ਸੋ ਮੈਂ ਸਾਰੇ ਗਿੱਦੜਬਾਹਾ ਦੇ ਅਹ, ਜਿਹੜੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਇਹਨਾਂ ਦੇ ਠੱਗਾਂ ਤੋਂ ਬਚੋ ਯਾਰ। ਸਤੱਤਰ ਸਾਲ ਹੋ ਗਏ, ਸੱਤਰ ਤੇ ਸੱਤ ਹੈ ਨਾ।
ਜੀ।
ਆ ਡਬਈ ਰਹਿ ਗਿਆ, ਡਬਈ 'ਚ ਕਿਤੇ ਵੋਟਾਂ ਪਾਈਆਂ? ਤੇ ਡਬਈ ਕਿੰਨੀ ਡਿਵੈਲਪ ਹੈ?
ਪੂਰੀ ਫੁੱਲ।
ਪੂਰੀ ਡਿਵੈਲਪ ਆ, ਤੇ ਇੱਥੇ ਰੋਜ਼ ਹੀ ਵੋਟਾਂ 'ਚ ਉਲਝਾਈ ਰੱਖਦਾ ਦੋ ਸਾਲਾਂ ਬਾਅਦ ਤੋਂ, ਠੀਕ ਹੈ, ਕੰਮ ਕੋਈ ਨਹੀਂ ਕਰਨਾ।
ਹਾਂ, ਆਈ ਆ ਭਰਾਵਾ।